ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਨਪਾਲ ਵਿਖੇ ਉਸ ਵੇਲੇ ਅਫੜਾ ਤਫੜੀ ਪੈ ਗਈ, ਜਦ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਨੌਕਰੀ ਕਰਦੇ ਇੱਕ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਲਖਵੀਰ ਚੁੰਬਰ ਪੁੱਤਰ ਰਾਮ ਲੁਭਾਇਆ ਵਾਸੀ ਚਾਹਲ ਕਲਾਂ, ਥਾਣਾ ਮੁਕੰਦਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਅਨੁਸਾਰ ਲਖਵੀਰ ਸਿੰਘ ਲਖਨਪਾਲ ਵਿਖੇ ਇੱਕ ਟਰਾਂਸਫਾਰਮ 'ਚ ਪਈ ਖਰਾਬੀ ਨੂੰ ਠੀਕ ਕਰਨ ਜਿਵੇਂ ਹੀ ਉਸ ਤੇ ਚੜ੍ਹਿਆ ਤਾਂ ਕਰੰਟ ਪੈ ਗਿਆ, ਜਿਸ ਨਾਲ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਚੌਂਕੀ ਇੰਚਾਰਜ ਅਵਤਾਰ ਸਿੰਘ ਕੁੰਨਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਰਿਵਾਰਕ ਮੈਂਬਰ ਦੇ ਬਿਆਨਾਂ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਡਾਕਟਰ ਸਾਹਿਬ, ਅੱਜ ਇੱਥੇ ਇਕੱਠੇ ਹੋਏ ਆ, ਕੀ ਗੱਲ ਹੋਈ ਜੀ? ਮੁੰਡੇ ਦਾ ਕਹਿੰਦੇ ਐਕਸੀਡੈਂਟ ਹੋਇਆ, ਉਹ ਕਰੰਟ ਲੱਗਣ ਨਾਲ ਉਹਦੀ ਮੌਤ ਹੋ ਗਈ ਹੈ ਜੀ। ਕਿੱਦਾਂ ਹੋਇਆ ਜੀ ਇਹ ਸਾਰਾ ਕੁਝ?
ਅਸੀਂ ਸਰ ਇੱਥੇ ਇਕੱਠੇ ਹੋਏ ਇਸ ਕਰਕੇ ਵੀ ਸਾਡਾ ਛੋਟਾ ਭਰਾ ਜਿਹੜਾ ਰੂਟੀਨ ਦੇ ਵਿੱਚ ਘਰੋਂ ਰੋਟੀ ਦੇ ਲਈ ਕੰਮ ਤੇ ਆਉਂਦਾ ਸੀਗਾ ਸਰਹਾਲੀ ਆਫਿਸ ਵਿੱਚ, ਤੇ ਉਹਨਾਂ ਦਾ ਜਿਹੜਾ ਫੀਡਰ ਸੀਗਾ ਪਿੰਡ ਲਖਨਪਾਲ, ਕੱਲ੍ਹ ਅਚਾਨਕ ਫਿਰ ਉਹਨੂੰ ਐਸਡੀਓ ਸਾਹਿਬ ਵੱਲੋਂ ਕਾਲ ਗਈ ਕਿ ਲਖਵੀਰ ਚੁੰਬਰ।
ਕੀ ਨਾਮ ਸੀਗਾ ਜੀ ਉਹਨਾਂ ਦਾ? ਜੀ, ਕੀ ਕੰਮ ਕਰਦੇ ਸੀ?
ਬਿਜਲੀ ਡਿਪਾਰਟਮੈਂਟ ਵਿੱਚ ਸੀਐਚਬੀ ਬੋਰਡ ਵੱਲੋਂ ਤੈਨਾਤ ਸੀਗਾ, ਕਰਮਚਾਰੀ ਸੀਗਾ। ਤੇ ਉਹਨਾਂ ਦੀ ਕਾਲ ਆਈ ਕਿ ਇੱਕ ਫਾਲਟ ਹੈਗਾ ਟ੍ਰਾਂਸਫਾਰਮਰ ਦਾ, ਵੀ ਉਹ ਚੇਂਜ ਕਰਨਾ। ਤੇ ਉੱਥੇ ਲਖਵੀਰ ਆਪਣੇ ਸਾਥੀ ਦੇ ਨਾਲ, ਸੰਦੀਪ ਦੇ ਨਾਲ ਗਿਆ ਤੇ ਇਹਨਾਂ ਨੇ ਜਾ ਕੇ ਮੌਕੇ ਤੇ ਦੇਖਿਆ ਵੀ ਚੇਂਜ ਕਰਨ ਵਾਲਾ ਸੀ ਕੁਝ, ਜੋ ਵੀ ਸੀਗਾ ਇਹਨਾਂ ਨੂੰ ਫਾਲਟ ਦੱਸਿਆ ਹੋਊਗਾ, ਉਸ ਹਿਸਾਬ ਨਾਲ ਇਹਨਾਂ ਨੇ ਆਪਣਾ ਪਰਮਿਟ ਲਿਆ ਕੇ ਉੱਥੇ ਗਏ ਤੇ ਜਾ ਕੇ ਆਪਣਾ ਸਮਾਨ ਰੱਖ ਕੇ ਅੱਧੇ ਘੰਟੇ ਬਾਅਦ ਆ ਗਏ। ਇਹਨਾਂ ਨੇ ਜੋ ਵੀ ਕੱਟ ਕਰਨਾ ਸੀਗਾ ਆਪਣੇ ਪਿੱਛੋਂ ਕੱਟ ਕੀਤਾ ਤੇ ਜਦੋਂ ਵਾਪਸੀ 20-25 ਮਿੰਟ ਦੇ ਅੰਦਰ ਜਾਂਦੇ ਆ ਤੇ ਜਿੱਦਾਂ ਹੀ ਅਸੀਂ ਜੋ ਸੀਸੀਟੀਵੀ ਫੁਟੇਜ ਦੇਖੀਆਂ, ਉਹਦੇ ਦੇਖਣ ਦੇ ਵਿੱਚ ਸਾਨੂੰ ਇਹੀ ਦਿਸਿਆ ਵੀ ਜਦੋਂ ਇੱਕਦਮ ਜਦੋਂ ਜਾਂਦਿਆਂ ਸਾਰੀ, ਚੜ੍ਹਦਿਆਂ ਸਾਰੀ ਲਖਵੀਰ ਚੁੰਬਰ ਨੂੰ ਮਤਲਬ ਕਰੰਟ ਦਾ ਝਟਕਾ ਪੈ ਜਾਂਦਾ। ਵਜ੍ਹਾ ਕੀ ਰਹੀ ਆ ਵੀ ਪਿੱਛੋਂ ਕਰੰਟ ਕਿਸੇ ਨੇ ਚਾਲੂ ਕਰ ਦਿੱਤਾ ਜਾਂ ਜਿਹੜਾ ਅੱਗੇ ਤੇ ਜਿਹੜਾ ਕਰੰਟ ਸੀਗਾ ਉਹ ਡਬਲ ਕ੍ਰਾਸ ਹੋ ਕੇ ਲੱਗਿਆ, ਕੋਈ ਪਤਾ ਨਹੀਂ। ਮੁੰਡੇ ਨੂੰ, ਲਖਵੀਰ ਨੂੰ ਜਦੋਂ ਝਟਕਾ ਲੱਗਿਆ ਤੇ ਮੌਕੇ ਤੇ ਉੱਤੇ ਉਹ ਪਕੜ 'ਚ ਆ ਗਿਆ। ਬਿਜਲੀ ਦੇ ਕਰੰਟ ਦੀ ਲਪੇਟ ਵਿੱਚ ਆਉਣ ਦੇ ਨਾਲ ਜਦੋਂ ਤੱਕ ਉਹਦਾ ਸਾਹ ਖਤਮ ਨਹੀਂ ਹੋਇਆ, ਉਹਨੇ ਛੱਡਿਆ ਨਹੀਂ। ਅਸੀਂ ਸੀਸੀਟੀਵੀ ਜੋ ਦੇਖਿਆ, ਕਿਉਂਕਿ ਅਸੀਂ ਤਾਂ ਕੋਲ ਮੌਕੇ ਤੇ ਨਹੀਂ ਸੀਗੇ, ਸੰਦੀਪ ਸੀਗਾ, ਉਹਨੇ ਦੇਖਿਆ।
ਕਿਹੜੀ ਪੁਲਿਸ ਮੌਕੇ ਤੇ ਪਹੁੰਚੀ ਜੀ?
ਪੁਲਿਸ ਜੋ ਕਿ ਜਿਹੜੀ ਆਪਣਾ ਥਾਣਾ ਜੰਡਿਆਲਾ ਤੋਂ ਗਏ ਸੀਗੇ, ਰਾਤ ਏਐਸਆਈ ਗਏ ਸੀਗੇ ਆਪਣੇ ਬਲਜਿੰਦਰ ਜੀ, ਤੇ ਉਹਨਾਂ ਨੇ ਰਾਤੀ ਤਫਤੀਸ਼ ਕੀਤਾ ਸੀਗਾ ਹਨਾ ਮੌਕੇ ਦੇ ਉੱਤੇ ਜਾ ਕੇ। ਤੇ ਅੱਜ ਆਪਾਂ ਸਾਰੇ ਇੱਥੇ ਇਸੇ ਗੱਲ ਨੂੰ ਆਏ ਹੋਏ ਸੀਗੇ ਤੇ ਸਾਨੂੰ ਜਿਹੜੀ ਇਹ ਘਟਨਾ ਵਾਪਰੀ ਉਹਦੇ ਤੇ ਆਪਾਂ ਜਾਣਕਾਰੀ ਲੈਣੀ ਸੀਗੀ ਤੇ ਵੀ ਜੋ ਸੰਬੰਧਿਤ ਵਿਭਾਗ ਦੇ ਨਾਲ ਗੱਲ ਕਰਨ ਵਾਸਤੇ ਇੱਥੇ ਸਾਰੇ ਇਕੱਠੇ ਹੋਏ ਸੀਗੇ।
ਕੀ ਮੰਗ ਹੈ ਜੀ ਤੁਹਾਡੀ?
ਸਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਆ ਕਿ ਜਿਹੜਾ ਸਾਡਾ ਬੱਚੇ ਦਾ ਨੁਕਸਾਨ ਹੋ ਗਿਆ, ਉਹ ਤਾਂ ਕੋਈ ਪੂਰਾ ਨਹੀਂ ਕਰ ਸਕਦਾ। ਸਾਡਾ ਭਰਾ ਚੱਲ ਗਿਆ ਦੁਨੀਆ ਤੋਂ, ਉਹਨੇ ਕਦੇ ਵਾਪਸ ਨਹੀਂ ਆਉਣਾ। ਉਹਦੇ ਲਈ ਜਿਹੜਾ ਬਣਦਾ ਮੁਆਵਜ਼ਾ ਸੀਗਾ, ਜੋ ਸਰਕਾਰੀ ਐਕਸਗ੍ਰੇਸ਼ੀਆ, ਇੰਸ਼ੋਰੈਂਸ, ਰੈੱਡ ਕਰਾਸ ਦੀ ਫੀਸ ਜਿਹੜੀ ਜੋ ਵੀ ਇਹਨਾਂ ਦਾ ਬਣਦਾ ਹੈਗਾ, ਲੇਬਰ ਡਿਪਾਰਟਮੈਂਟ ਵੱਲੋਂ ਫੀਸ ਹੁੰਦੀ ਆ, ਉਹ ਜੋ ਜੋ ਫੰਡ ਹੈਗੇ ਆ, ਅਸੀਂ ਉਹਨਾਂ ਦੀ ਮੰਗ ਕਰਦੇ ਹਾਂ। ਔਰ ਨਾਲ ਮੰਗ ਕੀਤੀ ਹੈ ਕਿ ਲਖਵੀਰ ਚੁੰਬਰ ਦੀ ਜਿਹੜੀ ਮਾਤਾ ਜੀ ਆ, ਉਹ ਵਿਧਵਾ ਆ, ਬਾਪ ਪਹਿਲਾਂ ਹੀ ਸਿਰ ਤੇ ਹੈ ਨਹੀਂ, ਤੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਪੈਨਸ਼ਨ ਜਿਹੜੀ ਆ ਉਹ ਵੀ ਦਿੱਤੀ ਜਾਵੇ। ਤੇ ਲਖਵੀਰ ਚੁੰਬਰ ਦਾ ਜਿਹੜਾ ਵੱਡਾ ਬ੍ਰਦਰ ਆ, ਉਹ ਵੀ ਹਾਰਟ ਦਾ ਮਰੀਜ਼ ਹੈਗਾ, ਤੇ ਅਸੀਂ ਇਹ ਵੀ ਮੰਗ ਕੀਤੀ ਆ ਕਿ ਜੇ ਜਿਹੜਾ ਸਾਡਾ ਲਖਵੀਰ ਚੁੰਬਰ, ਉਹਦਾ ਬ੍ਰਦਰ ਹੈਗਾ ਮਨੂ, ਤੇ ਉਹਨੂੰ ਉਹਦੀ ਜਗ੍ਹਾ ਤੇ ਜੋਬ ਦਿੱਤੀ ਜਾਵੇ, ਸਰਕਾਰੀ ਪੱਕੀ ਨੌਕਰੀ ਦਿੱਤੀ ਜਾਵੇ, ਟੈਂਪਰੇਰੀ ਅਸੀਂ ਨਹੀਂ ਚਾਹੁੰਦੇ। ਤੇ ਸਾਨੂੰ ਜਥੇਬੰਦੀਆਂ ਦਾ ਸਹਿਯੋਗ ਸੀਗਾ ਕਿ ਅਸੀਂ ਇਹ ਕੰਪਰੋਮਾਈਜ਼ ਨਾ ਕਰੀਏ, ਬਟ ਅਸੀਂ ਚਾਹੁੰਦੇ ਹਾਂ ਵੀ ਜੇ ਸਾਡੇ ਨਾਲ ਡਿਪਾਰਟਮੈਂਟ ਸਹੀ ਆ ਤੇ ਅਸੀਂ ਉਹਦੇ ਦਾ
ਇੰਚਾਰਜ ਸਾਹਿਬ, ਇੱਕ ਲੜਕੇ ਦੀ ਮੌਤ ਹੋਈ ਹੈ ਜੀ, ਉਹਨਾਂ ਦੇ ਕਿਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਹੋਏ ਜਾਂ ਕਿਹਨਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੱਲ੍ਹ ਸਾਨੂੰ ਪਤਾ ਲੱਗਾ ਕਿ ਇੱਕ ਲੜਕਾ ਲਖਵੀਰ ਚੁੰਬਰ ਆ, ਜੋ ਪਿੰਡ ਚਾਹਲ ਕਲਾਂ ਦਾ, ਨਵੇਂ ਸ਼ਹਿਰ ਦਾ ਰਹਿਣ ਵਾਲਾ ਤੇ ਇੱਥੇ ਪ੍ਰਾਈਵੇਟ ਨੌਕਰੀ ਕਰਦਾ ਬਿਜਲੀ ਬੋਰਡ ਦੇ ਵਿੱਚ। ਉਹ ਲਖਨਪਾਲ ਪਿੰਡ ਨੇ ਕੰਪਲੇਂਟ ਤੇ ਗਿਆ ਸੀਗਾ ਤੇ ਉਹਨੂੰ ਅਚਾਨਕ ਝਟਕਾ ਲੱਗਾ ਬਿਜਲੀ ਦਾ, ਤੇ ਜਦੋਂ ਉਹ ਗਾਂਧੀ ਹਸਪਤਾਲ ਲੱਗਿਆ ਤੇ ਉਹਨੂੰ ਬਰੋਡ ਡੈਡ ਡਿਕਲੇਅਰ ਕੀਤਾ ਜੀ। ਉਹਦੇ ਭਰਾ ਜਿਹੜੇ ਮਾਈਕਲ ਦੇ ਬਿਆਨਾਂ ਤੇ ਆਪਾਂ 194 BNSS ਦੇ ਤਹਿਤ ਕਾਰਵਾਈ ਕਰਕੇ ਵਜ੍ਹਾ ਮੌਤ ਤੋਂ ਜਾਣੂ ਹੋਣਾ। ਇਹ ਵੈਸੇ ਮੌਤ ਜੋ ਪਤਾ ਲੱਗਾ ਹੋਵੇ, ਉਹਨੂੰ ਕਰੰਟ ਲੱਗਣ ਕਰਕੇ ਹੋਈ ਹੈ।
ਪਰਿਵਾਰਿਕ ਮੈਂਬਰਾਂ ਦਾ ਕੋਈ ਮੰਗ ਵੀ ਹੈ ਜੀ ਉਹਨਾਂ ਦੀ?
ਪਰਿਵਾਰਕ ਮੈਂਬਰ ਇਹ ਕਹਿੰਦੇ ਵੀ ਜੋ ਬਿਜਲੀ ਵਿਭਾਗ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਵਿਭਾਗ ਵੱਲੋਂ ਉਹਦੇ ਜਿਹੜੇ ਮਦਰ ਆ ਉਹਨਾਂ ਨੂੰ ਪੈਨਸ਼ਨ ਲਾਈ ਜਾਵੇ, ਇਹ ਮੰਗ ਕਰ ਰਹੇ ਆ।